ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਪੰਜਾਬ ਵਾਲਿਆਂ ਦੇ ਆਏ ਸੀ, ਇਹਨਾਂ ਕੋਲੇ ਟਰੈਕਟਰ ਵਿਕਾਊ ਨੇ। ਸੋਨਾਲੀਕਾ ਫਾਰਮ ਸੱਠ ਪਚਵੰਜਾ ਸਾਰੇ ਪ੍ਰਕਾਰ ਦੇ ਆ, ਸੱਠ ਵੀ ਖੜਾ, ਨੋਵੋ ਵੀ ਖੜਾ ਭਾਈ, ਯੂਵੀ
ਬਈ ਯਾਰ ਸਵਰਾਜ ਵਾਲਾ ਸੀ ਟਰੈਕਟਰ ਆਪਣੇ ਏਜੰਸੀ ਵਾਲਾ ਦਾ, ਹੋਰ ਕਿਹੜੇ ਨੂੰ ਏਜੰਸੀ ਵਾਲਾ ਦਾ?
ਆ। ਇੱਕ ਜਮਾਂ ਨਵਾਂ ਖੜਾ ਅੱਠ ਸੌ ਪਚਵੰਜਾ ਬਾਈ, ਥ੍ਰੀ ਸਪੀਡ, ਦਸ ਘੰਟੇ ਚੱਲਿਆ ਹੋਇਆ। ਬਾਕੀ ਸਾਰੇ ਪ੍ਰਕਾਰ ਦੀ ਹੈ, ਸਵਰਾਜ ਹੈ, ਇੰਡੋ ਫਾਰਮ ਹੈ, ਮਹਿੰਦਰਾ ਵਾਲਿਆਂ ਦਾ ਯੂਵੋ ਪੰਜ ਸੌ ਪਚਾਸੀ। ਇੱਧਰ ਐਂਡੋ ਫਾਰਮ ਹੈ। ਇਹ ਕੈਂਚੀਆਂ ਦੇ ਭਰਾ ਕਰਦੇ ਆ ਸੇਲ, ਸੇਲ ਪਰਚੇਜ ਦਾ ਕੰਮ ਕਰਦੇ ਹੋ ਭਰਾ?
ਹਾਂਜੀ ਹਾਂਜੀ।
ਆ ਬਾਈ ਹੈ। ਬਾਈ ਨੰਬਰ ਬੋਲਿਓ ਤੁਹਾਡਾ ਜੇ ਕਿਸੇ ਭਰਾ ਨੇ।
ਚੁਰਾਨਵੇਂ ਚੁਰਾਨਵੇਂ ਇੱਕ ਸੱਤਰ ਪੰਜਾਹ ਇੱਕ ਸੌ ਪੰਜਾਹ ਪੰਜਾਹ ਇੱਕ ਸੌ ਪੰਜਾਹ।
ਚੁਰਾਨਵੇਂ ਇੱਕ ਸੱਤਰ ਪੰਜਾਹ ਪੰਜਾਹ ਇੱਕ ਸੌ ਪੰਜਾਹ ਭਾਈ ਨੰਬਰ ਹੈ, ਭਰਾ ਨਾਲ ਸੰਪਰਕ ਕਰ।
ਗੋਰਾ ਗੋਰਾ ਸਿੰਘ ਰਾਏਪੁਰ।
ਠੀਕ ਹੈ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਮੂਹਰੇ ਦਿਖਾ ਦਿੰਦੇ ਆ, ਕੈਂਚੀਆਂ ਤੇ ਹੈ। ਸਾਰੇ ਟਰੈਕਟਰ ਖੜ੍ਹੇ ਆ ਤਕਰੀਬਨ, ਚੌਰਸ ਸੌ ਵਾਲੇ ਵੀ ਖੜ੍ਹੇ ਆ, ਥ੍ਰੀ ਸਪੀਡ ਅੱਠ ਸੌ ਪਚਵੰਜਾ ਤੇ ਜੌਂਡੀਆਰ ਵੀ ਹੈ ਭਾਈ, ਐਂਡ ਸਾਰੇ ਪ੍ਰਕਾਰ ਦੇ ਆ। ਆਹ ਬਾਈਆਂ ਦਾ ਨੰਬਰ ਹੈ ਪੰਜਾਹ ਇੱਕ ਸੌ ਪੰਜਾਹ।
ਲਾਣਾ ਯਾਰ ਟਰੈਕਟਰ ਤੇ
ਪੰਜਾਬ ਟਰੈਕਟਰ ਸੇਲ ਪਰਚੇਜ ਦਾ ਕੰਮ ਕਰਦੇ ਆ ਬਾਈ।
ਪਾਉਂਦਾ ਆਪਣੇ ਟਰੈਕਟਰ ਲੋਟ ਲੱਗਦਾ ਕਹਿੰਦਾ ਜੀ ਕਰਾ
ਬਾਈਆਂ ਨਾਲ ਆਹ ਦੋਨਾਂ ਭਰਾਵਾਂ ਦੇ ਨੰਬਰ ਹੈ
ਚਲੋ ਪੁੱਛਦੇ ਹਾਂ।
ਤੇ ਇੱਧਰ ਵੀ ਬਾਈ ਦਾ ਨੰਬਰ ਹੈ। ਆਹ ਜੌਂਡੀਆਰ ਖੜ੍ਹੇ ਆ, ਤੁਹਾਨੂੰ ਜੌਂਡੀਆਰ ਵੀ ਦਿਖਾ ਦਿੰਦੇ ਆ।
ਆ ਘੋੜੇ ਦਾ ਭਰਾ ਨਹੀਂ ਆ ਕੋਈ ਬਾਤ।
ਘੋੜੇ ਬੰਪਰਾ ਨਹੀਂ ਆਇਆ।
ਤਰਵੰਜਾ ਦਸ ਆਹ ਖੜ੍ਹਾ,
ਦੂਜਾ ਕੱਟ ਲੈਣਾ ਮੈਂ ਭਰਿਆ ਆਪਣਾ ਸੈਂਪਲ ਹੋ ਜਾ, ਨਵੀਂ ਹੈ ਜਮਾ।
ਜਿਹੜਾ
ਆਹ ਤਰਵੰਜਾ ਦਸ ਹੈ ਭਾਈ, ਆਹ ਬਵੰਜਾ ਦਸ ਹੈ।
ਕਿੰਨੇ ਦਾ ਕੱਟੇਗਾ?
ਆਹ ਬਾਈਆਂ ਦਾ ਸਾਰਾ ਇਹ ਹੈ ਕੈਂਚੀਆਂ ਤੇ ਹੈ, ਮਿੱਠੂ ਕੁਆੜੀਏ ਦੇ ਕੋਲੇ ਮਸ਼ਹੂਰ ਹੈ। ਉਹਨਾਂ ਰੋਡ ਤੇ ਆ ਬਾਈਆਂ ਦਾ ਸੇਲ ਪਰਚੇਜ ਦਾ ਕੰਮ ਕਰਦੇ ਆ।
ਜਿਹੜਾ ਰਾਏ ਜਨਾ ਕਰ ਲਾਂਗੇ ਗੱਲ।
ਹੈਗਾ ਕੋਈ ਬੰਪਰ ਤੁਹਾਡੇ ਕੋਲ ਹੁਣ?
ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਸਾਰੇ ਪ੍ਰਕਾਰ ਦੇ ਆ ਬਾਈਆਂ ਕੋਲੇ। ਬਾਈਆਂ ਦੀ ਤੁਹਾਨੂੰ ਮੁਲਾਕਾਤ ਵੀ ਦਿਖਾਤੀ। ਕੈਂਚੀਆਂ ਦੇ ਕੋਲੇ ਆ ਇਹ ਜਮਾਂ ਕੈਂਚੀਆਂ, ਉਹ ਸਾਹਮਣੇ ਕੈਂਚੀਆਂ ਨੇ। ਇਧਰਲੇ ਪਾਸੇ ਮਿੱਠੂ ਕੁਆੜੀਆ ਆ ਗਿਆ, ਮਿੱਠੂ ਕੁਆੜੀਏ ਦੇ ਜਮਾਂ ਨਾਲ ਹੈ ਬਾਈਆਂ ਦੀ। ਜੇ ਕਿਸੇ ਭਰਾ ਨੇ ਹੁਣ ਸੀਜ਼ਨ ਵਾਸਤੇ ਟਰੈਕਟਰ ਲੈਣੇ ਹੋਣ ਤਾਂ ਬਾਈਆਂ ਨਾਲ ਕਦੋਂ ਵੀ ਸੰਪਰਕ ਕਰ ਸਕਦਾ। ਉਹ ਟਾਇਰ ਟੂਰ ਵੀ ਵੇਚਦੇ ਆ ਬਾਈ? ਭਾਈ ਆ ਅੰਦਰ।
ਉਹ ਵੀ ਵੇ ਬਟਾਊ ਨੇ ਹੈਗਾ।
ਠੀਕ ਹੈ, ਠੀਕ ਹੈ। ਬਾਈਆਂ ਨਾਲ ਕਦੋਂ ਵੀ ਆ ਕੇ ਸੰਪਰਕ ਕਰ ਸਕਦੇ ਹੋ। ਨਵੇਂ ਨਵੇਂ ਤਾਜ਼ੇ ਤਾਜ਼ੇ ਟਰੈਕਟਰ ਖੜ੍ਹੇ ਨੇ, ਜਮਾਂ ਰੋਡ ਤੇ ਹੈ, ਕੈਂਚੀਆਂ ਤੇ। ਤੁਹਾਨੂੰ ਨੰਬਰ ਦੁਬਾਰੇ ਦਿਖਾ ਦਿੰਦੇ ਆ ਬਾਈ ਦਾ, ਗੋਰਾ ਰਾਪਰਾ, ਚੁਰਾਨਵੇਂ ਇੱਕ ਸੌ ਸੱਤਰ ਪੰਜਾਹ ਇੱਕ ਸੌ ਪੰਜਾਹ। ਉਹ ਪ੍ਰੀਤ ਮੌਜੋ ਤੋਂ ਆ ਨਾ, ਚੁਰਾਨਵੇਂ ਛੇ ਸੌ ਬਵੰਜਾ ਸਤਾਹਠ ਛੇ ਸੌ ਬਿਆਲੀ ਆਹ ਬਾਈਆਂ ਦਾ ਨੰਬਰ ਹੈ।
ਹਾਂ।
ਕਦੋਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮਿੱਠੂ ਕਬਾੜੀਏ ਦੇ ਕੋਲੇ ਹੈ, ਜਮਾਂ ਨਾਲ ਨਾਲ ਹੈ ਭਾਈ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ, ਧੰਨਵਾਦ।